ਫਿਰ ਆਪਣੇ ਫਾਰਮ 'ਚ ਆਪਾਂ ਦਿਆਂਗੇ।
ਠੀਕ ਠੀਕ ਆ, ਠੀਕ ਆ।
ਕਿਉਂ ਮਾਰਦੀ ਛਾਲਾਂ, ਜੰਪ ਮਾਰਦੀ ਕਿ ਨਹੀਂ ਜਿਵੇਂ ਲਾੜ ਕਰਕੇ, ਇਹਨੂੰ ਕਹਿੰਦੇ ਆ ਹਿਰਨ ਦੀ ਬੱਚੀ।
ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਦੋਸਤੋ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ ਅੱਜ ਫਿਰ ਬਾਪੂ ਬੜੇ ਟੌਪ ਦੇ ਨਗੀਨੇ ਲੈ ਕੇ ਆਇਆ ਸੀ, ਜਿਹਦੇ ਵਿੱਚੋਂ ਇੱਕ ਇਹੋ ਜਿਹੀ ਝੋਟੀ ਸੀ ਕਿ ਬਾਪੂ ਕਹਿੰਦਾ ਇਹਦੀ ਮੈਂ ਵੀਡੀਓ ਫੁਲਕਾਰੀ ਪਾ ਕੇ ਲੋਕਾਂ ਨੂੰ ਦਿਖਾਉਣੀ ਆ, ਕਿਉਂਕਿ ਕਹਿੰਦਾ ਸ਼ੌਂਕ ਨਾਲ ਵੀਡੀਓ ਬਣਾਉਣੀ ਆ, ਯਾਦਗਾਰੀ ਰਹਿੰਦੀਆਂ ਵੀਡੀਓ ਦੇ ਵਿੱਚ ਵੀ ਆਹ ਕੱਟੀ ਸਾਡੇ ਫਾਰਮ ਤੋਂ ਗਈ ਸੀ, ਜੇ ਕੋਈ ਲੈ ਗਿਆ ਸ਼ੌਂਕੀ ਵੀਰ, ਜੇ ਕਿਸੇ ਨੂੰ ਨਾ ਵੀ ਪਸੰਦ ਆਈ ਤਾਂ ਬਾਪੂ ਕਹਿੰਦਾ ਕੋਈ ਨਹੀਂ, ਮਾਲਕ ਦੀ ਕਿਰਪਾ ਨਾਲ ਫਿਰ ਆਪਾਂ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰਦਾ ਕਿ ਜਿਹੜੇ ਮੇਰੇ ਵੀਰ ਨੇ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵੀਰ ਵੀਡੀਓ ਸ਼ੇਅਰ ਕਰਦੇ ਆ ਉਹਨਾਂ ਦਾ ਮੈਂ ਇਦੋਂ ਧੰਨਵਾਦ ਕਰਦਾ। ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹਣਾ, ਜਣੀ ਖਣੀ ਤੇ ਉਹਦੇ ਫੁਲਕਾਰੀ ਪਾ ਕੇ ਨਹੀਂ ਉਹਨੂੰ ਫਿਲਮਾਇਆ ਜਾਂਦਾ, ਜੋ ਉਹਦੀ ਕਾਬਲੀਅਤ ਰੱਖਦੀ ਹੈ, ਜੋ ਉਹ ਰੱਖਦੀ ਉਹਦੇ ਕਹਿਣ ਵਾਂਗੂ ਉਹਦਾ ਹੁਨਰ ਉਹ 'ਤੇ ਹੀ ਪੈਂਦੀ ਆ ਦੋਸਤੋ। ਤੇ ਆਪਾਂ ਬਾਪੂ ਨਾਲ ਕਰਕੇ ਨਾ ਗੱਲਾਂ ਬਾਤਾਂ ਵੀਡੀਓ ਛੋਟੀ ਕਰਨੀ ਆ, ਕਿਉਂਕਿ ਵੱਡੀ ਵੀਡੀਓ ਪ੍ਰੋਪਰ ਹੈਗੀ YouTube ਤੇ, ਉਹ ਤੁਸੀਂ ਦੇਖ ਹੀ ਲੈਣੀ ਆ। ਤੇ ਆਓ ਕਰਦੇ ਆ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ ਪਹਿਲਾਂ ਆਪਣਾ ਨਾਂ ਤੇ ਐਡਰੈਸ ਦੱਸਿਓ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ
ਤੇ ਬਾਪੂ ਫਿਰ ਆਹ ਜਿਹੜੀ ਝੋਟੀ ਅੱਜ ਤੂੰ ਲੈ ਕੇ ਆਇਆ ਹੈ ਤਾਂ ਕੱਟੀ ਆ ਉਮਰ ਦੇ ਲਿਹਾਜ਼ਾ, ਪਰ ਵੇਖਣ ਨੂੰ ਦਵਾੜ ਝੋਟੀ ਆ।
ਬਾਈ, ਇਹ ਹੈ ਕੱਟੀ ਆ, ਆਪਾਂ ਉਹ ਝੋਟੀ ਇਹਨੂੰ ਮੰਨਦੇ ਪਏ ਵੀ ਝੋਟੀ ਆ ਹਾਈਟ ਦੇ ਹਿਸਾਬ ਨਾਲ, ਪਰ ਹੈਗੀ ਹਜੇ ਬੱਚੀ ਆ, ਕੱਟੀ ਆ।
ਠੀਕ ਠੀਕ ਆ, ਠੀਕ ਆ। ਤੇ ਬਾਪੂ ਇਹਦੀ ਲਿਹਾਜ਼ਾ ਕੋਈ ਕਿੰਨੇ ਮਹੀਨੇ ਉਮਰ ਹੋਊਗੀ?
ਹਾਂਜੀ, ਇਹ ਨੌ ਨੌਵਾਂ ਮਹੀਨਿਆਂ ਦੀ ਆ।
ਨੌ ਮਹੀਨੇ, ਨੌ ਦਸ ਮਹੀਨੇ ਦੀ ਹੋਊਗੀ, ਮਤਲਬ ਸਾਲ ਤੋਂ ਅੰਦਰ ਹੀ ਆ।
ਹਾਂਜੀ, ਹਾਂ, ਦਸਾਂ ਸਾਲ ਦੀ, ਯਾਨੀ ਸਾਲ ਤੋਂ ਅੰਦਰ ਅੰਦਰ ਆ ਜੇ।
ਠੀਕ ਆ, ਠੀਕ ਆ।
ਹਾਂਜੀ, ਹੋਣ ਵਾਲੀ ਆ ਸਾਲ ਦੀ। ਹਾਂ
ਤੇ ਬਾਪੂ ਫਿਰ ਇਹਦੀ ਮਾਂ ਥੱਲੇ ਦੁੱਧ ਵੱਧ ਕਿੰਨਾ ਕੁ ਸੀਗਾ?
ਬਾਈ, ਹੁਣ ਪ੍ਰੋਪਰ ਦਸ ਬਾਰਾਂ ਲੀਟਰ ਹਜੇ ਹੋਣਾ ਤੇ ਚੌਦਾਂ ਪੰਦਰਾਂ ਲੀਟਰ ਦੀ ਮਾਂ ਥੱਲੇ ਦੁੱਧ ਸੋਲਾਂ ਤੇ ਵੀ ਪਹੁੰਚ ਗਿਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਇਹ ਫਿਰ ਕਿਹੜੇ ਸਾਹ ਦੀ ਆ ਗਈ ਬਾਪੂ?
ਇਹ ਆਪਣਾ ਸਭਰਾਵਾਂ ਵਾਲਾ ਜਿਹੜਾ ਮਾਲੀ ਸੀ ਨਾ, ਉਹਦਾ ਬੱਚਾ ਸੀ ਮੇਰੇ ਕੋਲੇ, ਉਹ ਮੈਂ ਗੁੱਜਰ ਭਰਾ ਨੂੰ ਦਿੱਤਾ ਸੀ।
ਹੂੰ, ਠੀਕ ਆ, ਠੀਕ ਆ,
ਤੇ ਉਹ ਉਹਦੀ ਮੈਂ ਬਰੀਡ ਜਦੋਂ ਵੇਖੀ ਜਾ ਕੇ, ਤੇ ਮੈਂ ਗੁੱਜਰ ਨੂੰ ਆਖਿਆ ਵੀ ਉਸੇ ਦੀ, ਉਹ ਕਹਿੰਦਾ ਵੀ ਤੂੰ ਪਰਖ ਕਰ ਲੈ। ਮੈਂ ਕਿਹਾ ਵੀ ਉਸੇ ਮਾਲੀ ਦੀਆਂ ਹੀ ਆ।
ਠੀਕ ਆ,
ਫਿਰ ਉਸ ਇਹਦੇ ਤੇ ਪਹਿਲਾਂ ਮੈਂ ਜਾ ਕੇ ਖੜਿਆ, ਮੈਂ ਕਿਹਾ ਜੇ ਇਹ ਦੇਂਗਾ ਤਾਂ ਦੂਜੀਆਂ ਲੈਣੀਆਂ, ਤੇ ਨਹੀਂ ਤਾਂ ਫਿਰ ਤੂੰ ਕੋਈ ਨਹੀਂ ਵੇਚ ਲਈ।
ਠੀਕ ਆ, ਠੀਕ ਠੀਕ ਆ,
ਤੇ ਮਿੱਤਰਾ ਫਿਰ ਮੈਂ ਜਦੋਂ ਇਹਦੇ ਤੇ ਉਹਨੇ ਪੈਸੇ ਮੰਗੇ, ਕੇਰਾਂ ਤਾਂ ਧੁੰਤਣੀ ਜੀ ਆਈ, ਪਰ ਫਿਰ ਮੈਂ ਆਖਿਆ ਵੀ ਹੁਣ ਲੈਣੀ ਲੈਣੀ ਆ, ਤੇ ਫਿਰ ਮੈਂ ਉਹ ਵੀ ਲਈਆਂ ਸੀ।
ਠੀਕ ਆ, ਠੀਕ ਆ। ਇਹ ਫਿਰ ਮੰਨ ਜਿਹੜਾ ਤੇਰੇ ਘਰੋਂ ਮਾਲੀ ਗਿਆ ਸੀ ਉਹਦੀਆਂ ਬਲੱਡ ਉਹਨਾਂ ਕੋਲੇ ਤੁਰਿਆ ਆਉਂਦਾ।
ਹਾਂਜੀ, ਮੈਂ ਉਹ ਉਹਦੀ ਉਹ ਬਲੱਡ ਤੁਰਿਆ ਆਉਂਦਾ, ਉਸ ਬਲੱਡ ਦੀ ਮੈਂ ਕੱਟੀ ਲਿਆਂਦੀ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ ਵਾਕਿਆ ਹੀ ਉਹ ਮਾਲੀ ਟੌਪ ਦਾ।
ਤੇ ਠੀਕ ਆ ਬਾਪੂ।
ਹਾਂਜੀ,
ਤੇ ਬਾਪੂ ਇਹਨੂੰ ਤੋਰੀਏ ਫਿਰ, ਕਰਾਈਏ ਮਾੜੀ ਤੋਰ ਚੈੱਕ ਕਰਾ ਇਹਦੀ।
ਲੈ ਤੋਰ ਵੇਖ ਯਾਰ, ਤੋਰ ਇਹਦੀ ਹਿਰਨ ਵਰਗੀ ਆ, ਹਾਈਟ ਵੇਖੋ, ਤੋਰ ਵੇਖੋ, ਹਿਰਨ ਦੀ ਬੱਚੀ ਆ।
ਸੋ ਦੋਸਤੋ ਇਹਦੀ ਤੋਰ ਕਰ ਲਿਓ ਚੈੱਕ। ਕੱਟੀ ਕਾਦੀ ਆ? ਬੁਲਬੁਲ ਦਾ ਬੱਚਾ ਹੀ ਆ। ਸੋ ਦੇਖ ਸਕਦੇ ਤੁਸੀਂ। ਲੈ ਚੱਲ ਬਾਪੂ ਐ ਨੂੰ ਲਿਆ ਕਰਾਂ ਦੀ ਕਰਮ ਵਾਲੀ ਨੂੰ।
ਮਾਰਦੀ ਟਪੂਸੀਆਂ ਤੇਰੇ ਮਗਰ ਹੈ।
ਵੇ ਮਤਲਬ ਹੈਰਨ ਜਿਵੇਂ ਆਉਂਦਾ ਕਿ ਨਹੀਂ, ਫੁਲਕਾਰੀ ਵੀ ਚੀਜ਼ ਤੇ ਜੱਜਦੀ ਆ।
ਹੂੰ ਹੂੰ
ਉਦਾਂ ਫੁਲਕਾਰੀ ਨਹੀਂ ਕਈਆਂ ਕਹਣਾ ਯਾਰ ਐਵੇਂ ਫੁਲਕਾਰੀ ਪਾ ਕੇ ਵੇਚੀ ਜਾਂਦੇ, ਉਹ ਗੱਲ ਨਹੀਂ।
ਹੂੰ
ਫੁਲਕਾਰੀ ਜੇ ਕਿਸੇ ਚੀਜ਼ ਤੇ ਜਚੂਗੀ ਤੇ ਵਾਕਿਆ ਹੀ ਫੁਲਕਾਰੀ ਇਹ ਤੇ ਜੱਜਦੀ ਕਰਮ ਵਾਲੀ ਤੇ।
ਠੀਕ ਆ, ਠੀਕ ਆ।
ਕੱਟ ਵੇਖ, ਟੇਢਾ ਕੱਟ ਤੇ ਅੱਖ ਵੇਖ ਤੇ ਹਾਈਟ ਵੇਖ ਤੇ।
ਹੂੰ ਮੇਰੇ ਹਿਸਾਬ ਨਾਲ ਛੇ ਫੁੱਟ ਤੇਰੀ ਹਾਈਟ ਆ ਤੇ ਤੇਰੇ ਹੱਦ ਕੱਦ ਤੋਂ ਮੰਨ ਲਓ ਲੱਕ ਤੋਂ ਉੱਪਰ ਆ ਕੱਟੀ ਦਾ ਹਾਈਟ ਹੈ ਨਾ।
ਹਾਂਜੀ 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 ਆ ਦੇਖ ਅੱਖ ਵੇਖ, ਬਾਗੜ ਵਰਗੀ ਅੱਖ ਆ, ਨੀਲੀ ਅੱਖ ਤੇ ਇਹ ਕਰਮਾਂ ਵਾਲੀ।
ਠੀਕ ਆ, ਲੈ ਚੱਲ ਬਾਪੂ ਅੰਦਰ। ਠੀਕ ਆ। ਚਾਲ ਚੂਲ ਵੀ ਉਹਦੇ ਕਹਿਣ ਨੂੰ ਪੂਰੀ ਆ ਤੇ ਹੱਡਾਂ ਪਰਾਂ ਦੀ ਖੁੱਲੀ ਆ।
ਮੈਂ ਕਹਿੰਦਾ ਦੇਖ ਤਾਂ ਸਹੀ ਤੂੰ ਕਿਆ ਬਾਤਾਂ, ਕਿਉਂਕਿ ਐਵੇਂ ਤਾਂ ਨਹੀਂ ਫੁਲਕਾਰੀ ਪਾਈ ਜਾਂਦੀ ਫੁਲਕਾਰੀ।
ਤੇ ਦੋਸਤੋ ਇੱਕ ਇਹਦੀ ਮੈਂ ਜਿਹੜੀ ਮੇਨ ਤਾਰੀਫ ਤੁਹਾਨੂੰ ਦੱਸਾਂ, ਇਹਦਾ ਜਿਹੜਾ ਪਿੱਛਾ ਉੱਚਾ ਨਾ ਕਰਮ ਵਾਲੀ ਦਾ, ਇੰਨੇ ਪਿੱਛੇ ਉੱਚੇ ਦੀ ਮੈਂ ਜ਼ਿੰਦਗੀ 'ਚ ਉਹਦੇ ਕਹਿਣ ਵਾਂਗੂ ਕੱਟੀ ਨਹੀਂ ਦੇਖੀ ਜਿੰਨਾ ਇਹਦਾ ਵਾ।
ਹਾਂ
ਵੇਖੋ ਤੁਸੀਂ, ਜਿਹੜੀ ਨੀਲੀ ਦੀ ਅਸਲ ਬਰੀਡ ਹੁੰਦੀ ਅੱਗਾ ਨੀਵਾਂ, ਪਿੱਛਾ ਉੱਚਾ, ਤੇ ਪਿੱਛੋਂ ਪੱਧਰ ਵੇਖਿਓ ਕਿੰਨੀ ਆ ਕੱਟੀ, ਪਿੱਛੇ ਪੂਰੇ ਉੱਚੇ ਦੀ ਆ।
ਬਿਲਕੁਲ ਬੱਚੀ ਆ ਹਜੇ, ਦੇਖ ਬਿਲਕੁਲ ਸਾਫ ਸੁਥਰੀ ਆ। ਥਣਾਂ ਦੀ ਕੁਆਲਿਟੀ ਵੇਖੋ, ਸੂਰ ਸੂ ਉੱਪਰ ਵੀ ਆ।
ਸੂਪਰ ਵੀ ਨਿਸ਼ਾਨ ਤੇ ਪੂਛ ਚੱਕ ਕੇ ਖੜਦੀ ਆ।
ਆ ਦੇਖ
ਬਾਪੂ ਕਹਿੰਦਾ ਇਹੋ ਜਿਹਾ ਨਾਗਾ ਨਗੀਨਾ, ਥਣ ਕੱਲੇ ਕੱਲੇ ਦੋਸਤੋ ਚਾਰ ਆ ਤੇ ਦੁੱਧ ਵਾਲਾ ਗੁੱਲ ਲੱਗਾ ਮੋਟਾ ਕਰਮ ਵਾਲੀ ਨੂੰ, ਤੇ ਚੱਡੇ ਤੇ ਬਟਨ ਵੀ ਆ। ਜਿਹੜਾ ਮੇਰਾ ਵੀਰ ਪਾਰਖੂ ਆ ਉਹਨੇ ਤਾਂ ਬਾਪੂ ਇਹਨੂੰ ਪਛਾਣ ਲੈਣਾ ਮਿੰਟਾਂ 'ਚ ਹੀ ਹੀਰੇ ਨੂੰ। ਠੀਕ ਆ। ਤੇ ਬਾਪੂ ਹੁਣ ਸਾਰੀਆਂ ਗੱਲਾਂ ਆਪਾਂ ਕਰ ਲਈਆਂ ਇਹਦੇ ਬਾਰੇ, ਹੁਣ ਮੁੱਲ ਦੱਸ ਇਹਦਾ,
ਹਾਂਜੀ। ਮੁੱਲ ਇਹਦਾ ਫੋਨ ਤੇ ਦੱਸਾਂਗੇ, ਜ਼ਰੂਰ ਫੋਨ ਤੇ ਦੱਸਾਂਗੇ, ਨਹੀਂ ਉਤਰਾ ਨਹੀਂ, ਫੋਨ ਤੇ ਫੋਨ ਤੇ।
ਫੋਨ ਤੇ ਦੱਸਣਾ। ਠੀਕ, ਉਦਾਂ ਨਹੀਂ ਕਰਨਾ। ਠੀਕ ਆ ਦੋਸਤੋ, ਤਾਂ ਕਿਉਂਕਿ ਬਾਪੂ ਚੰਗੀ ਕੀਮਤ ਭਰ ਕੇ ਆਇਆ, ਜੇ ਕਿਸੇ ਵੀਰ ਨੂੰ ਕੋਈ ਪਸੰਦ ਹੋਊਗੀ ਚੀਜ਼, ਪਸੰਦ ਆਊ, ਰੇਟ ਪਸੰਦ ਆਊ ਤਾਂ ਤੁਸੀਂ।
ਹਾਂਜੀ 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 ਚੀਜ਼ ਪਸੰਦ ਆਊਗੀ, ਕੋਈ ਸ਼ੌਂਕੀਆ ਵੀਰ ਹੋਊਗਾ ਉਹਨੂੰ ਦਿੱਤੀ ਜਾਊ, ਨਹੀਂ ਤਾਂ ਮੇਰੇ ਫਾਰਮ 'ਚ ਮੈਂ ਇਹਨੂੰ ਤਿਆਰ ਕਰੂੰਗਾ ਤੇ ਵਾਕਿਆ ਵਿਖਾਵਾਂਗੇ ਦਰਸ਼ਕਾਂ ਨੂੰ ਵੀ ਵਾਕਿਆ ਸਹੀ ਆ।
ਠੀਕ ਆ, ਠੀਕ ਆ, ਠੀਕ ਆ। ਇੱਧਰ ਨੂੰ ਕਰਦੇ ਬਾਪੂ ਮਾੜੀ ਜੀ, ਇਹਦਾ ਇੱਕ ਵਾਰੀ ਪਿੱਛਾ ਚੈੱਕ ਕਰਾ ਦਈਏ।
ਹਾਂ
ਲਓ ਆ ਦੋਸਤੋ ਦਾ ਪਿੱਛਾ ਕਰਿਓ ਚੈੱਕ ਕਰਮ ਵਾਲੀ ਦਾ, ਤੇ ਆ ਇਹਦਾ ਫੇਸ ਕੁਆਲਿਟੀ ਐ, ਇਹਨੂੰ ਕਰਦੇ ਬਾਪੂ ਮੂੰਹ ਇਹਦਾ ਮਾੜਾ ਜਿਹਾ।
ਹਾਂ ਦੇਖੋ ਪਿੱਛਾ ਲੈ
ਸੋ ਦੋਸਤੋ ਤੁਸੀਂ ਦੇਖ ਸਕਦੇ ਆ ਅੱਖ ਪਿਓਰ Nili Ravi ਵਾਲੀ, ਬਾਹਲੀ ਨਜਾਇਜ਼ ਚੰਗੀ ਕੱਟੀ ਆ। ਇਹੋ ਜਿਹੀਆਂ ਕੱਟੀਆਂ ਤਾਂ ਘਰ ਘਰ ਨਹੀਂ ਖੜੀਆਂ ਹੈਗੀਆਂ, ਇਹ ਵੀ ਗੱਲ ਤੁਹਾਨੂੰ ਮੈਂ ਗਾਰੰਟੀ ਦਿੰਦਾ, ਕਿਉਂਕਿ ਅਸੀਂ ਵੀ ਬਾਹਰ ਅੰਦਰ ਬਹੁਤ ਤੁਰੇ ਫਿਰਦੇ ਰਹਿੰਦੇ ਆ। ਕੋਈ ਨਹੀਂ ਵੇਚਦਾ, ਜੇ ਵੇਚਦਾ ਤੇ ਮੂੰਹੋਂ ਮੰਗੀ ਰਕਮ ਤਾਰਨੀ ਪੈਂਦੀ ਆ।
ਤਾਰਨੀ ਪੈਂਦੀ ਵਾਕਿਆ ਗੱਲ।
ਤੇ ਠੀਕ ਆ ਬਾਪੂ, ਜੇ ਕੋਈ ਸ਼ੌਂਕੀ ਵੀਰ ਆਇਆ ਤੇ ਮਾਂ ਤਨ ਕਰਦੀ।
ਠੀਕ ਆ ਜੀ। ਹਾਂ ਚੌਂਕੀ ਵੀਰ ਆ ਤੇ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ ਉਹਦਾ, ਦਿਆਂਗੇ ਉਹਨੂੰ ਤੇ ਵੀ ਵਾਕਿਆ ਹੀ ਮੇਰੇ ਫਾਰਮ ਤੋਂ ਗਈ ਆ, ਇੱਕ ਯਾਦਗਿਰੀ ਆ ਵੀ ਇਹ ਸਾਂਭੂਗਾ ਤੇ ਵੇਖਾਂਗੇ ਵੀ ਬੰਦੇ ਨੇ ਸਾਂਭੀ ਆ ਤੇ ਵਾਕਿਆ ਦੁੱਧ ਦਿੰਦੀ ਆ।
ਠੀਕ ਆ, ਠੀਕ ਆ, ਠੀਕ ਆ,
ਇਸ ਕਰਕੇ ਫਿਰ ਆਪਾਂ ਦੇ ਦਿਆਂਗੇ, ਨਹੀਂ ਫਿਰ ਆਪਣੇ ਫਾਰਮ 'ਚ ਆਪਾਂ ਦਿਆਂਗੇ।
ਠੀਕ ਆ, ਠੀਕ ਠੀਕ ਆ, ਠੀਕ ਆ,
ਕਿਉਂ ਮਾਰਦੀ ਛਾਲਾਂ ਜੰਪ ਮਾਰਦੀ ਕਿ ਨਹੀਂ ਜਿਵੇਂ ਲਾੜ ਕਰਕੇ, ਇਹਨੂੰ ਕਹਿੰਦੇ ਆ ਹਿਰਨ ਦੀ ਬੱਚੀ।
ਠੀਕ ਆ। ਸੋ ਵਾਕਿਆ ਦੋਸਤੋ ਉਹਦੇ ਕਹਿਣ ਨੂੰ ਸਾਂਭੀ ਆ ਕਿਸੇ ਸਾਈ ਨੇ, ਮਾਰਦੀ ਆ ਵੱਜਵੀਆਂ ਛਾਲਾਂ ਕਰਮਾਂ ਵਾਲੀ।
ਹਾਂ ਜਿਵੇਂ ਕਬੱਡੀ ਹਾਂ ਉਹ ਦੁੱਧ ਉਹ ਮੈਂ ਐਂ ਤਾਂ ਹੀ ਛਾਲਾਂ ਲਾਉਂਦੀ ਨਾ, ਦੁੱਧ ਉਹਨੂੰ ਆ ਚੁੰਗਦੀ ਆਈ ਆ ਦੁੱਧ ਕਿਸੇ ਨੇ ਪੂਰਾ।
ਮਤਲਬ ਦਾ ਉਂਗਲ ਵੀ ਤੇਰੀ ਮੂੰਹ 'ਚ ਪਾ ਕੇ ਚੁੰਗਦੀ ਮਤਲਬ ਦਾ। ਇਹ ਆ ਵੇਖੋ ਦੋਸਤੋ, ਇਹਨੂੰ ਜੇ ਨਿੱਪਲ ਤੇ ਲਾਉਣਾ ਤੁਸੀਂ ਐ ਲਾ ਵੀ ਸਕਦੇ ਆ।
ਹਾਂਜੀ ਜਿੱਦਾਂ ਮਰਜ਼ੀ ਤੁਸੀਂ ਨਿੱਪਲ ਤੇ ਵੀ ਲਾ ਸਕਦੇ ਜੇ ਕਿਸੇ ਨੇ ਦੁੱਧ ਤੇ ਲਾਉਣੀ ਆ ਨਾ, ਤੇ ਇਹਨੇ ਆ ਦੇਖੋ ਉਂਗਲ ਉਂਗਲ ਚੁੰਗੂਗੀ, ਚੁੰਗੀ ਜਾਂਦੀ ਆ।
ਆ ਵੇਖੋ, ਹਾਂ ਇਹ ਆ ਵੇਖੋ ਉਂਗਲ ਚੁੰਗੂਗੀ
ਦੇਖ ਲੈ ਫੜ ਨਾ ਇੱਦਾਂ, ਆ ਦੇਖੋ ਚੁੰਗੀ ਜਾਂਦੀ ਹਾਂ, ਜਿਵੇਂ ਮਰਜ਼ੀ ਲਾ ਲਓ ਇਹਨੂੰ, ਤਾਂ ਹੀ ਉਹ ਟਪੂਸੀਆਂ ਲਾਉਂਦੀ ਆ ਵੀ ਮੈਨੂੰ ਦੁੱਧ ਪਿਆਉਣ ਲੱਗਾ।
ਐਦਾਂ ਹੀ, ਮੰਨ ਲਓ ਤੁਸੀਂ ਇਹਨੂੰ ਜਿਵੇਂ ਮਰਜ਼ੀ ਲਾ ਸਕਦੇ ਆ ਦੁੱਧ ਤੇ। ਠੀਕ ਆ, ਠੀਕ ਆ, ਠੀਕ ਆ।
ਹੂੰ।
ਸੋ ਦੋਸਤੋ ਇਹ ਬਹੁਤ ਹੀ ਨਜਾਇਜ਼ ਚੰਗੀ ਝੋਟੀ ਨਿਕਲੂਗੀ ਜਿਹੜਾ ਵੀਰ ਲੈ ਗਿਆ। ਸੋ ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ ਜੁੜੇ ਰਹੋ ਆਪਣੇ YouTube channel ਤੇ Facebook page News Raj farm ਨਾਲ।